ਮੈਂ ਕਿਹਾ ਜੀ ਫਰੂਕੀ ਸਾਹਿਬ, ਜਦੋਂ ਨਸੇ ਕਰਮ ਹੋ ਜਾਂਦਾ ਨਾ, ਨਸੇ ਕਰਮ ਜਿਹਨੂੰ ਅਸੀਂ ਨੱਕ ਦੇ ਵਿੱਚ ਤੇਲ ਪਾਉਣਾ ਕਹਿੰਦੇ ਆ, ਬੂੰਦਾਂ ਪਾਉਣੀਆਂ ਕਹਿ ਦਿੰਦੇ ਆ, ਸਾਡੇ ਆਯੁਰਵੈਦਿਕ ਵਿੱਚ ਨਸੇ ਕਰਮ ਕਹਿੰਦੇ ਆ। ਨਸੇ ਕਰਮ ਜਦੋਂ ਅਸੀਂ ਕਰਾਉਂਦੇ ਆ ਨਾ ਕਿਸੇ ਪੇਸ਼ੈਂਟ ਨੂੰ, ਉਹ ਅੰਗ ਅੰਗ ਨਸ ਨਸ ਦੇ ਵਿੱਚ ਜਾ ਕੇ, ਜਾਣੀ ਸਾਡੀ ਜਿੰਨੀਆਂ ਵੀ ਨਸਾਂ ਹੁੰਦੀਆਂ ਨੇ, ਜਿੰਨੇ ਵੀ ਕੰਨ, ਨੱਕ, ਅੱਖ, ਮੂੰਹ, ਗਲਾ, ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਆ, ਇਹ ਜਦੋਂ ਅਸੀਂ ਨਸੇ ਕਰਮ ਕਰਾਉਂਦੇ ਆ ਨਾ, ਕੱਲਾ ਇਹ ਬ੍ਰੇਨ ਤੇ ਨੱਕ, ਕੰਨ, ਅੱਖ, ਮੂੰਹ ਤੇ ਨਹੀਂ ਕੰਮ ਕਰਦਾ, ਇਹ ਸਾਡੀਆਂ ਗਰਦਨ ਦੀਆਂ ਨਾੜਾਂ ਤੇ, ਸਾਡੇ ਵਾਤ ਰੋਗ ਤੇ, ਪਿੱਤ ਰੋਗ ਤੇ, ਕਫ ਰੋਗ ਤੇ, ਸਾਰਿਆਂ ਤੇ ਕੰਮ ਕਰਦਾ। ਜਦੋਂ ਅਸੀਂ ਇਹ ਚੀਜ਼ਾਂ ਨੂੰ ਅਜ਼ਮਾਉਂਦੇ ਆ, ਸਾਡੇ ਵੈਦ ਹਕੀਮ ਪੁਰਾਣੇ ਤੋਂ ਪੁਰਾਣੇ ਜਦੋਂ ਇਹ ਚੀਜ਼ਾਂ ਦੇ ਕਰਾਉਂਦੇ ਸੀ, ਨਸੇ ਕਰਮ ਵਗੈਰਾ ਕਰਾਉਂਦੇ ਸੀਗੇ, ਰਿਜ਼ਲਟ ਪਹਿਲੇ ਹਫ਼ਤੇ ਸ਼ੁਰੂ ਹੋ ਜਾਂਦੇ ਸੀਗੇ। ਇਹ ਲੋਕ ਅੱਜ ਕੱਲ੍ਹ ਛੱਡ ਚੁੱਕੇ ਨੇ। ਜਦੋਂ ਅਸੀਂ ਕਿਸੇ ਨੂੰ ਦੱਸਦੇ ਆ, ਅਸੀਂ ਕਹਿੰਦੇ ਨਸੇ ਕਰਮ ਕਰੋ, ਨਸੇ ਕਰਮ ਕਰਨ ਨੂੰ ਕਹਿੰਦੇ ਆ ਤਾਂ ਲੋਕ ਕਹਿੰਦੇ ਨੇ ਜੀ ਔਖਾ, ਨੱਕ ਵਿੱਚ ਪਾਉਣਾ ਬੜਾ ਔਖਾ ਲੱਗਦਾ। ਜਿਹੜੀ ਅਸੀਂ ਇਦਾਂ ਦੀਆਂ ਜੜੀਆਂ ਬੂਟੀਆਂ ਰੱਖੀਆਂ ਹੁੰਦੀਆਂ ਨੇ ਜਾਂ ਅਸੀਂ ਮੈਡੀਸਨ ਵਗੈਰਾ ਦਿੰਨੇ ਆ, ਜੇ ਤੁਸੀਂ ਉਹਦੇ ਨਾਲ ਨਸੇ ਕਰਮ ਕਰਦੇ ਹੋ ਤਾਂ ਤੁਹਾਨੂੰ ਰਿਜ਼ਲਟ ਡਬਲ ਦੇਖਣ ਨੂੰ ਮਿਲਦੇ ਨੇ। ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਹੋ। ਮੈਂ ਕਿਹਾ ਜੀ ਫਰੂਕੀ ਸਾਹਿਬ, ਜਦੋਂ ਨਸੇ ਕਰਮ ਹੋ ਜਾਂਦਾ ਨਾ, ਨਸੇ ਕਰਮ ਜਿਹਨੂੰ ਅਸੀਂ ਨੱਕ ਦੇ ਵਿੱਚ ਤੇਲ ਪਾਉਣਾ ਕਹਿੰਦੇ ਆ, ਬੂੰਦਾਂ ਪਾਉਣੀਆਂ ਕਹਿ ਦਿੰਦੇ ਆ, ਇਹਨੂੰ ਸਾਡੇ ਆਯੁਰਵੈਦਿਕ ਵਿੱਚ ਨਸੇ ਕਰਮ ਕਹਿੰਦੇ ਆ।
ਨਸੇ ਕਰਮ,
ਨਸੇ ਕਰਮ ਜਦੋਂ ਅਸੀਂ ਕਰਾਉਂਦੇ ਆ ਨਾ ਕਿਸੇ ਪੇਸ਼ੈਂਟ ਨੂੰ, ਉਹ ਅੰਗ ਅੰਗ ਨਸ ਨਸ ਦੇ ਵਿੱਚ ਜਾ ਕੇ, ਜਿਹੜਾ ਧੜ ਤੋਂ ਅਈ ਤੋਂ ਉੱਪਰ ਉੱਪਰਲੇ ਪਾਸੇ ਜਿਹੜਾ ਜਾਣੀ ਸਾਡੀ ਜਿੰਨੀਆਂ ਵੀ ਨਸਾਂ ਹੁੰਦੀਆਂ ਨੇ, ਜਿੰਨੇ ਵੀ ਕੰਨ, ਨੱਕ, ਅੱਖ, ਮੂੰਹ, ਗਲਾ, ਸਾਰੇ ਦੇ ਉੱਪਰ ਕੰਮ ਵਧੀਆ ਤਰੀਕੇ ਨਾਲ ਕਰ ਜਾਂਦਾ।
ਠੀਕ ਹੈ।
ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਆ, ਇਹ ਜਦੋਂ ਅਸੀਂ ਨਸੇ ਕਰਮ ਕਰਾਉਂਦੇ ਆ ਨਾ, ਕੱਲਾ ਇਹ ਬ੍ਰੇਨ ਤੇ ਨੱਕ, ਕੰਨ, ਅੱਖ, ਮੂੰਹ ਤੇ ਨਹੀਂ ਕੰਮ ਕਰਦਾ, ਇਹ ਸਾਡੀਆਂ ਗਰਦਨ ਦੀਆਂ ਨਾੜਾਂ ਤੇ, ਸਾਡੇ ਵਾਤ ਰੋਗ ਤੇ, ਪਿੱਤ ਰੋਗ ਤੇ, ਕਫ ਰੋਗ ਤੇ, ਸਾਰਿਆਂ ਤੇ ਕੰਮ ਕਰ ਜਾਂਦਾ। ਜਦੋਂ ਅਸੀਂ ਇਹ ਚੀਜ਼ਾਂ ਨੂੰ ਅਜ਼ਮਾਉਂਦੇ ਆ, ਸਾਡੇ ਵੈਦ ਹਕੀਮ ਪੁਰਾਣੇ ਤੋਂ ਪੁਰਾਣੇ ਜਦੋਂ ਇਹ ਚੀਜ਼ਾਂ ਦੇ ਕਰਾਉਂਦੇ ਸੀ, ਨਸੇ ਕਰਮ ਵਗੈਰਾ ਕਰਾਉਂਦੇ ਸੀਗੇ, ਰਿਜ਼ਲਟ ਪਹਿਲੇ ਹਫ਼ਤੇ ਸ਼ੁਰੂ ਹੋ ਜਾਂਦੇ ਸੀਗੇ। ਇਹ ਲੋਕ ਅੱਜ ਕੱਲ੍ਹ ਛੱਡ ਚੁੱਕੇ ਨੇ। ਜਦੋਂ ਅਸੀਂ ਕਿਸੇ ਨੂੰ ਦੱਸਦੇ ਆ, ਅਸੀਂ ਕਹਿੰਦੇ ਨਸੇ ਕਰਮ ਕਰੋ, ਨਸੇ ਕਰਮ ਕਰਨ ਨੂੰ ਕਹਿੰਦੇ ਆ ਤਾਂ ਲੋਕ ਕਹਿੰਦੇ ਨੇ ਜੀ ਔਖਾ, ਨੱਕ ਵਿੱਚ ਪਾਉਣਾ ਬੜਾ ਔਖਾ ਲੱਗਦਾ। ਪਰ ਜਦੋਂ ਤੁਸੀਂ ਜਿਹੜੀ ਅਸੀਂ ਇਦਾਂ ਦੀਆਂ ਜੜੀਆਂ ਬੂਟੀਆਂ ਰੱਖੀਆਂ ਹੁੰਦੀਆਂ ਨੇ ਜਾਂ ਅਸੀਂ ਮੈਡੀਸਨ ਵਗੈਰਾ ਦਿੰਨੇ ਆ, ਜੇ ਤੁਸੀਂ ਉਹਦੇ ਨਾਲ ਨਸੇ ਕਰਮ ਕਰਦੇ ਹੋ ਤਾਂ ਤੁਹਾਨੂੰ ਰਿਜ਼ਲਟ ਡਬਲ ਦੇਖਣ ਨੂੰ ਮਿਲਦੇ ਨੇ, ਤੁਰੰਤ ਰਿਜ਼ਲਟ ਦੇਖਣ ਨੂੰ ਮਿਲਦੇ ਨੇ। ਫਰੂਕ ਸਾਹਿਬ, ਸਾਈਨਸ ਦੀ ਪ੍ਰੋਬਲਮ ਬਹੁਤ ਜ਼ਿਆਦਾ, ਮੇਰੇ ਕੋਲ ਪੇਸ਼ੈਂਟ ਕਾਫੀ ਹੈ ਇਹਦਾ, ਕਾਫੀ ਜ਼ਿਆਦਾ ਹੁੰਦਾ ਸੀ। ਮੈਨੂੰ ਆ ਕੇ ਸਵਾਲ ਇਹ ਸੀਗਾ, ਡਾਕਟਰ ਸਾਹਿਬ ਤੁਸੀਂ ਮੈਡੀਸਨ ਦਿੰਦੇ ਹੋ, ਰਿਜ਼ਲਟ ਵਧੀਆ ਨੇ, ਤੁਸੀਂ ਇਹਦੇ ਤੇ ਵੀਡੀਓ ਕਿਉਂ ਨਹੀਂ ਬਣਾਉਂਦੇ?
ਠੀਕ ਹੈ।
ਤੁਸੀਂ ਕਿਉਂ ਨਹੀਂ ਲੋਕਾਂ ਨੂੰ ਦੱਸਦੇ? ਬੜੇ ਲੋਕ ਪਰੇਸ਼ਾਨ ਨੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਬੰਦਾ ਸਾਈਨਸ ਦੀ ਪ੍ਰੋਬਲਮ ਤੋਂ ਅੱਜ ਪਰੇਸ਼ਾਨ ਆ।
ਠੀਕ ਹੈ।
ਧੂੜ ਮਿੱਟੀ ਨਾਲ ਸਾਈਨਸ ਹੋਣੀ, ਨਜ਼ਲਾ ਜ਼ੁਕਾਮ ਹੋਣਾ, ਬਾਰ-ਬਾਰ ਛਿੱਕਾਂ ਆਉਣੀਆਂ, ਗਲੇ ਦੇ ਵਿੱਚ ਖਾਰਸ਼ ਹੋ ਕੇ ਖੰਘ ਆਉਣੀ, ਪੁਰਾਣਾ ਗਲੇ ਦੇ ਅੰਦਰਲੇ ਪਾਸੇ ਨਜ਼ਲਾ ਗਿਰਨਾ, ਸਿਰ ਭਾਰਾ ਭਾਰਾ ਰਹਿਣਾ, ਸਿਰ ਦੇ ਵਿੱਚ ਕਈ ਵਾਰ ਤੁਸੀਂ ਮੈਨੂੰ ਆ ਕੇ ਡਾਕਟਰ ਕਹਿਣਗੇ, ਪੇਸ਼ੈਂਟ ਕਹਿਣਗੇ, ਡਾਕਟਰ ਕਹਿੰਦੇ ਨੇ ਤੁਹਾਡੇ ਬ੍ਰੇਨ ਦੇ ਵਿੱਚ ਨਜ਼ਲਾ ਜੰਮ ਗਿਆ। ਦੇਖੋ, ਜਿਹੜਾ ਅਸੀਂ ਨਸੇ ਕਰਮ ਕਰਾਉਂਦੇ ਆ ਫਰੂਕੀ ਸਾਹਿਬ, ਜਦੋਂ ਤੁਸੀਂ ਨਸੇ ਕਰਮ ਕਰਦੇ ਹੋ, ਜਿਹੜਾ ਬ੍ਰੇਨ ਦੇ ਵਿੱਚ ਤੁਹਾਡੇ ਨਜ਼ਲਾ ਜੰਮ ਗਿਆ, ਜਿਹੜਾ ਤੁਹਾਡੇ ਮੱਥੇ ਦੇ ਵਿੱਚ ਆਹ ਚੀਜ਼ਾਂ ਦੇ ਵਿੱਚ ਹੱਡੀ ਵਧਣੀ, ਮਾਸ ਵਧਣਾ, ਇਦਾਂ ਦੀਆਂ ਚੀਜ਼ਾਂ ਦੀ ਜਿਹੜੀ ਪ੍ਰੋਬਲਮ ਹੈ, ਜਦੋਂ ਨਸੇ ਕਰਮ ਕਰਦੇ ਆ ਤਾਂ ਤੁਰੰਤ ਕੰਮ ਕਰਦੀ ਆ ਉਹਦੇ ਉੱਤੇ। ਫਰੂਕੀ ਸਾਹਿਬ ਦੇਖੋ, ਮੈਂ ਜ਼ਿਆਦਾ ਬੋਲਣ 'ਚ ਨਹੀਂ, ਮੈਂ ਯਕੀਨ ਰੱਖਦਾ ਲੋਕਾਂ ਤੇ ਰਿਜ਼ਲਟ ਲੈਣ ਤੇ। ਜਦੋਂ ਮੈਂ ਰਿਜ਼ਲਟ ਲੈਣਾ, ਜਦੋਂ ਅਸੀਂ ਕਿਸੇ ਮੈਡੀਸਨ ਨੂੰ ਅਗਲੇ ਨੂੰ ਦਿੰਨੇ ਆ, ਉਹ ਜਦੋਂ ਆ ਕੇ ਸਾਨੂੰ ਦੱਸਦਾ, ਉਹ ਜਿਹੜੀ ਉਹ ਖੁਸ਼ੀ ਮਿਲਦੀ ਹੈ, ਜਿਹੜੀ ਉਹ ਪਰਮਾਤਮਾ ਦੀਆਂ ਰਹਿਮਤਾਂ ਸਾਡੇ ਉੱਤੇ ਹੋਈਆਂ ਨੇ, ਜਦੋਂ ਉਹ ਮੈਂ ਸੁਣਦਾ ਲੋਕਾਂ ਦੇ ਮੂੰਹ ਚੋਂ, ਮੈਨੂੰ ਬੜਾ ਵਧੀਆ ਲੱਗਦਾ। ਹੁਣ ਇੱਕ ਪੇਸ਼ੈਂਟ ਸੀਗਾ ਮੇਰੇ ਕੋਲੇ ਆ, ਆਪਣੇ ਨਾਲ ਹੀ ਇੱਥੇ ਕੱਕੇ ਧੌਲੇ ਕੋਲੇ ਹੈ ਨਾ ਪਿੰਡ ਤੇ, ਉਹਦੇ ਇਹ ਮਾਸ ਵਧਿਆ ਹੋਇਆ ਸੀ ਲੇਡੀਜ਼ ਦੇ ਕਾਫੀ ਜ਼ਿਆਦਾ, ਇੰਨਾ ਨੱਕ ਦਾ ਮਾਸ ਬਾਹਰ ਸੀਗਾ। 2 ਮਹੀਨੇ ਦੇ ਵਿੱਚ ਵੀ ਠੀਕ ਹੋ ਗਿਆ।
2 ਮਹੀਨੇ ਚ?
2 ਮਹੀਨੇ ਦੇ ਵਿੱਚ ਜੀ। ਪਹਿਲੇ ਮਹੀਨੇ ਮਾਸ ਅੱਧਾ ਰਹਿ ਗਿਆ, ਦੂਜੇ ਮਹੀਨੇ ਬਿਲਕੁਲ ਖਤਮ ਹੋ ਗਿਆ। ਲੇਡੀਜ਼ ਆਪਰੇਟ ਕਰਾਉਣ ਤੋਂ ਡਰਦੀ ਸੀਗੀ ਜਿਹੜੀ, ਅੱਜ ਖੁਸ਼ ਆ, ਬਹੁਤ ਵਧੀਆ। ਸਾਹ ਨਹੀਂ ਸੀ ਆਉਂਦਾ, ਸਾਹ ਆਉਣ ਲੱਗ ਗਿਆ। ਨਜ਼ਲਾ ਜ਼ੁਕਾਮ ਸੀਗਾ, ਉਹ ਠੀਕ ਹੋ ਗਿਆ। ਦੇਖੋ, ਜਿਹੜੀਆਂ ਇਹ ਚੀਜ਼ਾਂ ਨੇ ਫਰੂਕੀ ਸਾਹਿਬ, ਅਸੀਂ ਕੀ ਕਰਦੇ ਆ ਕਾਹਲੀ, ਅਸੀਂ ਕਹਿੰਦੇ ਆ ਜਾ ਕੇ ਆਪਰੇਟ ਕਰਾ ਦਿਓ, ਕੰਮ ਖਤਮ ਕਰ ਲਓ, ਲੇਕਿਨ ਆਪਰੇਟ ਕਰਾਉਣ ਤੋਂ ਬਾਅਦ ਕੰਮ ਖਤਮ ਨਹੀਂ ਹੋਇਆ, ਕੰਮ ਵੱਧ ਗਿਆ। ਉਹਦੇ ਵਿੱਚ ਕੀ ਆ ਜੀ ਫਰੂਕੀ ਸਾਹਿਬ, ਜਦੋਂ ਅਸੀਂ ਆਪਰੇਟ ਕਰਾ ਲੈਂਦੇ ਆ, ਦਵਾਈਆਂ ਕੰਮ ਕਰਨਾ ਬੰਦ ਕਰ ਦਿੰਦੀਆਂ ਨੇ, ਜਿਹੜਾ ਨਜ਼ਲਾ ਜ਼ੁਕਾਮ ਆ ਉਹ ਤੁਹਾਨੂੰ ਹੋਰ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ। ਇੱਕ ਅੱਜ ਕੱਲ੍ਹ ਬੜਾ ਚੱਲਿਆ ਹੋਇਆ ਇੱਕ ਸੁੰਘ ਲਓ ਜਾਂ ਨੱਕ ਦੇ ਵਿੱਚ ਪਾਉਣ ਨੂੰ ਦਿੰਦੇ ਆ, ਜਦੋਂ ਐਲੋਪੈਥੀ ਉਹ ਆਪਾਂ ਯੂਜ਼ ਕਰਦੇ ਆ, ਉਹਦੇ ਨਾਲ ਕੀ ਜਿਹੜਾ ਨਜ਼ਲਾ ਜ਼ੁਕਾਮ ਆ ਵੱਧ ਜਾਂਦਾ। ਉਹ ਤੁਹਾਨੂੰ ਬਾਹਰ ਤਾਂ ਨਹੀਂ ਆਉਂਦਾ, ਜਿਹੜਾ ਪਾਣੀ ਆ ਉਹ ਹਟ ਜਾਂਦਾ, ਲੇਕਿਨ ਅੰਦਰਲੇ ਪਾਸੇ ਜਿਹੜਾ ਨਜ਼ਲਾ ਜੰਮ ਕੇ ਗਲ ਵਾਲੀ ਸਾਈਡ ਨੂੰ ਡਿੱਗਣਾ ਸ਼ੁਰੂ ਕਰਦਾ। ਉਹਦੇ ਵਿੱਚ ਕੀ ਆ, ਇਨਫੈਕਸ਼ਨ ਵੱਧ ਜਾਂਦੀ ਆ। ਉਹਦੇ ਵਿੱਚ ਤੁਹਾਡੀ ਗਲੇ ਦੀ ਇਨਫੈਕਸ਼ਨ ਵੱਧ ਗਈ, ਗਲੇ ਦੇ ਵਿੱਚ ਖਾਰਸ਼ ਹੋਣੀ ਸ਼ੁਰੂ ਹੋ ਗਈ, ਖਾਰਸ਼ ਹੋ ਕੇ ਤੁਹਾਨੂੰ ਖੰਘ ਹੋਣੀ ਸ਼ੁਰੂ ਹੋ ਗਈ, ਕੰਨਾਂ ਦੇ ਵਿੱਚ ਤੁਹਾਨੂੰ ਆਵਾਜ਼ਾਂ ਆਉਣ ਲੱਗ ਗਈਆਂ, ਕੰਨ ਤੁਹਾਡੇ ਜਿਹੜੇ ਨੇ ਦਰਦ ਕਰਨ ਲੱਗ ਗਏ, ਜਿਹੜੇ ਉੱਚਾ ਸੁਣਨਾ ਸ਼ੁਰੂ ਹੋ ਗਿਆ। ਇਹ ਚੀਜ਼ਾਂ ਦੀ ਕਾਫੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਤੁਹਾਨੂੰ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਤੁਹਾਡੇ ਜਿਹੜੀ ਆ ਸਾਈਨਸ ਦੀ ਪ੍ਰੋਬਲਮ ਵੱਧ ਜਾਂਦੀ ਆ। ਇਹਦੇ ਵਿੱਚ ਅੱਖਾਂ ਦੀ ਰੋਸ਼ਨੀ ਨੂੰ ਫਰਕ ਪੈ ਜਾਂਦਾ, ਕੰਨਾਂ 'ਚ ਉੱਚਾ ਸੁਣਨ ਲੱਗ ਜਾਂਦਾ, ਨੱਕ ਦਾ ਜਿਹੜਾ ਵਗਣਾ ਸ਼ੁਰੂ ਹੋ ਜਾਂਦਾ, ਨਜ਼ਲਾ ਜਿਹੜਾ ਅੰਦਰ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਫਰੂਕੀ ਸਾਹਿਬ ਸਮੈਲ ਆਉਣੀ ਬੰਦ ਹੋ ਗਈ, ਤੇ ਜਾਂ ਤੁਹਾਨੂੰ ਸਮੈਲ ਆਉਣਾ ਬੰਦ ਹੋ ਗਈ, ਸਵਾਦ ਨਹੀਂ ਆਉਂਦਾ, ਟੇਸਟ ਨਹੀਂ ਆਉਂਦਾ। ਹੁਣ ਕਈ ਲੋਕ ਕਹਿਣਗੇ ਜੀ ਮੈਂ ਰੋਟੀ ਖਾਨਾ, ਮਿਰਚ ਮਸਾਲੇ ਬੜੇ ਪਾਏ ਹੋਏ ਨੇ ਸਬਜ਼ੀ 'ਚ, ਘਰ ਦੇ ਤਾਂ ਕਹਿੰਦੇ ਸਵਾਦ ਬਹੁਤ ਆ, ਮੇਰਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਕਹਿੰਦਾ ਮੈਂ ਕਿਹਾ ਤੁਸੀਂ ਕੁਝ ਪਾਇਆ ਹੀ ਨਹੀਂ। ਉਹ ਜਿਹੜੀਆਂ ਚੀਜ਼ਾਂ ਨੇ, ਜਦੋਂ ਸਾਈਨਸ ਵੱਧ ਜਾਂਦੀ ਆ, ਪੁਰਾਣੀ ਹੋ ਜਾਂਦੀ ਆ, ਤੁਹਾਨੂੰ ਇਦਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜੇ ਤੁਸੀਂ ਇਹਦਾ ਇਲਾਜ ਇਲੈਕਟ੍ਰੋਪੈਥੀ ਵਿੱਚ ਕਰਾਉਂਦੇ ਹੋ ਤਾਂ ਬਹੁਤ ਸਰਲ ਇਲਾਜ ਆ, ਬਹੁਤ ਵਧੀਆ ਤਰੀਕੇ ਨਾਲ ਇਲਾਜ ਆ, ਤੁਸੀਂ ਠੀਕ ਹੋ ਸਕਦੇ ਹੋ। ਇਹਦੇ ਵਿੱਚ ਕਾਹਲੀ ਨਾ ਕਰਿਆ ਕਰੋ। ਜੇ ਤੁਹਾਨੂੰ ਪੁਰਾਣੀ ਪ੍ਰੋਬਲਮ ਆ ਤਾਂ ਥੋੜਾ ਜਿਹਾ ਸਹਿਜ ਮਤੇ ਨਾਲ ਚੱਲਿਆ ਕਰੋ। ਹਰ ਪ੍ਰੋਬਲਮ ਦਾ ਹੱਲ ਇਲੈਕਟ੍ਰੋਪੈਥੀ ਵਿੱਚ ਸਾਨੂੰ ਕੁਦਰਤ ਨੇ ਦੇਤਾ। ਸਾਹ ਬੰਦ ਹੋਣ ਨਾਲ ਫਰੂਕੀ ਸਾਹਿਬ ਤੁਸੀਂ ਦੇਖਿਆ ਹੋਣਾ ਕਈ ਵਾਰ ਆਵਾਜ਼ ਕਰਕੇ ਉੱਠੂ ਅਗਲਾ, ਹਾਂ, ਅਗਲਾ ਕਹਿੰਦਾ ਕੀ ਹੋ ਗਿਆ ਇਹਨੂੰ, ਨਾਲ ਪਿਆ ਵੀ ਡਰ ਜਾਂਦਾ।
ਹੂੰ ਹੂੰ ਹੂੰ
ਚਲੋ ਘਰਦਿਆਂ ਨੂੰ ਪਤਾ ਹੁੰਦਾ, ਕਈ ਵਾਰ ਨਵੀਂ ਜਗ੍ਹਾ ਚੱਲਦੇ, ਅਗਲਾ ਕਹਿੰਦਾ ਯਾਰ ਪਤਾ ਨਹੀਂ ਕੀ ਹੋ ਗਿਆ। ਅਗਲਾ ਭੱਜ ਕੇ ਜਾ ਕੇ ਉਹਨੂੰ ਕਹਿੰਦਾ, ਉਠਾਉਂਦਾ ਉਹਨੂੰ, ਅਗਲਾ ਕਹਿੰਦਾ ਕੀ ਹੋ ਗਿਆ ਯਾਰ, ਠੀਕ ਆ ਤੂੰ?
ਹੂੰ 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 ਹੂੰ
ਉਹ ਕਹਿੰਦਾ ਮੈਂ ਤਾਂ ਠੀਕ ਆ, ਮੈਨੂੰ ਹੁਣ ਠੀਕ ਹੋਇਆ, ਜਦੋਂ ਮੈਂ ਉੱਠ ਕੇ ਬੈਠਿਆ ਮੇਰਾ ਸਾਹ ਬੰਦ ਹੋ ਗਿਆ ਸੀ।
ਹੂੰ।
ਜਦੋਂ ਸਾਡੇ ਅੰਦਰਲੇ ਪਾਸੇ ਰੇਸ਼ਾ ਡਿੱਗਣਾ ਸ਼ੁਰੂ ਹੋ ਗਿਆ, ਸਾਡੇ ਲੰਗਸ ਜਿਹੜੇ ਨੇ ਉਹਨਾਂ ਨੂੰ ਜਕੜਿਆ ਜਾਂਦੇ ਨੇ, ਲੰਗਸ ਜਿਹੜੇ ਹੁੰਦੇ ਨੇ ਫੇਫੜੇ ਜਕੜੇ ਜਾਂਦੇ ਨੇ, ਸਾਨੂੰ ਸਾਹ ਦੀ ਪ੍ਰੋਬਲਮ ਵੱਧ ਜਾਂਦੀ ਆ, ਸਾਹ ਜਿਹੜਾ ਔਖਾ ਆਉਣ ਲੱਗ ਜਾਂਦਾ, ਜਿਹਨੂੰ ਅਸੀਂ ਦਮਾ ਕਹਿ ਦਿੰਦੇ ਆ।
ਓਕੇ।
ਹੌਲੀ ਹੌਲੀ ਦਮੇ ਤੋਂ ਸਾਨੂੰ ਟੀਬੀ ਹੋ ਜਾਂਦੀ ਹੈ, ਟੀਬੀ ਹੋਣ ਨਾਲ ਲੰਗਸ ਦੇ ਵਿੱਚ ਸਾਡੇ ਅਲਸਰ ਹੋਣੇ ਸ਼ੁਰੂ ਹੋ ਜਾਂਦੇ, ਜਦੋਂ ਅਲਸਰ ਹੋ ਜਾਂਦੇ ਨੇ ਸਾਨੂੰ ਦਮੇ ਸਾਹ ਆਉਣਾ ਬੰਦ ਹੋ ਜਾਂਦਾ। ਕਈ ਵਾਰ ਤੁਸੀਂ ਪੇਸ਼ੈਂਟ ਦੇਖੇ ਹੋਣੇ ਨੇ ਫਰੂਕੀ ਸਾਹਿਬ, ਨਾ ਤਾਂ ਟੀਬੀ ਹੁੰਦੀ ਆ, ਨਾ ਉਹਨਾਂ ਨੂੰ ਦਮਾ ਹੁੰਦਾ ਜ਼ਿਆਦਾ, ਪਰ ਮੂੰਹ 'ਚੋਂ ਖੂਨ ਆਉਂਦਾ ਹੁੰਦਾ।
ਹੂੰ ਹੂੰ। ਹਾਂਜੀ ਹਾਂਜੀ।
ਕਈਆਂ ਦੇ ਖਾਂਸੀ ਕਰਨ ਆ ਜਾਂਦਾ ਫਰੂਕੀ ਸਾਹਿਬ, ਕਈਆਂ ਦੇ ਵੈਸੇ ਵੀ ਖੂਨ ਆ ਜਾਂਦਾ।
ਥੁੱਕ ਦੇ ਵਿੱਚ।
ਹਾਂਜੀ, ਉਹ ਕਾਰਨ ਕਹਿੰਦੇ ਸਾਈਨਸ ਜਦੋਂ ਪੁਰਾਣੀ ਹੋ ਜਾਂਦੀ ਹੈ, ਜਦੋਂ ਉਹ ਇਨਫੈਕਸ਼ਨ ਕਰ ਦਿੰਦੀ ਹੈ, ਫਿਰ ਸਾਨੂੰ ਮੂੰਹ 'ਚੋਂ ਕਈ ਵਾਰ ਖੂਨ ਆ ਜਾਂਦਾ।
ਓਕੇ।
ਜਦੋਂ ਅਸੀਂ ਕਿਸੇ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕਹਿੰਦਾ ਇਹ ਪਹਿਲੀ ਵਾਰ ਆਇਆ? ਉਹਨੂੰ ਇਹ ਸਵਾਲ ਹੁੰਦਾ, ਇਹ ਪਹਿਲੀ ਵਾਰ ਆਇਆ ਜਾਂ ਪਹਿਲਾਂ ਵੀ ਆਉਂਦਾ? ਉਹ ਕਹਿੰਦੇ ਜੀ ਨਹੀਂ, ਅੱਜ ਪਹਿਲੀ ਵਾਰ ਆਇਆ।
ਹੂੰ।
ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਹੀ ਨਹੀਂ, ਇਹ ਤਾਂ ਉੱਦਾਂ ਹੀ ਆ ਗਿਆ ਹੋਣਾ। ਦੇਖੋ ਫਰੂਕੀ ਸਾਹਿਬ, ਜੇ ਤੁਹਾਨੂੰ ਬਲੱਡ ਆਇਆ ਮੂੰਹ ਦੇ ਵਿੱਚ, ਤੁਹਾਡੇ ਖੂਨ ਆਇਆ, ਤਾਂ ਤੁਹਾਨੂੰ ਸੀਰੀਅਸ ਹੋਣਾ ਚਾਹੀਦਾ, ਤੁਹਾਨੂੰ ਆਪਣੇ ਵਧੀਆ ਡਾਕਟਰ ਜਾਂ ਵੈਦ ਨੂੰ ਦਿਖਾ ਕੇ ਉਹਦਾ ਇਲਾਜ ਕਰਾਉਣਾ ਚਾਹੀਦਾ।
ਹੋਣਾ ਚਾਹੀਦਾ।
ਨਹੀਂ ਤੁਹਾਨੂੰ ਕੱਲ੍ਹ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਨੇ, ਤੁਹਾਨੂੰ ਟੀਬੀ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਨੇ, ਜਿਹਦੇ ਵਿੱਚ ਤੁਸੀਂ ਸਾਰੀ ਉਮਰ ਦਵਾਈਆਂ ਦੇ ਆਦੀ ਹੋ ਜਾਓਗੇ, ਐਲੋਪੈਥੀ ਦੇ ਆਦੀ ਹੋ ਜਾਓਗੇ, ਸਾਰੀ ਉਮਰ ਦਵਾਈਆਂ ਖਾਣੀਆਂ ਪੈਣਗੀਆਂ।
ਹੂੰ।
ਜੇ ਤੁਸੀਂ ਵਧੀਆ ਕਿਸੇ ਵੈਦ ਹਕੀਮ ਨੂੰ ਮਿਲ ਕੇ ਤੁਸੀਂ ਇਲਾਜ ਕਰਾਓਗੇ ਤਾਂ ਤੁਹਾਡੇ ਜਿਹੜੀਆਂ ਅਲਸਰ ਨੇ ਜਾਂ ਤੁਹਾਡੇ ਅੰਦਰ ਕੋਈ ਬਲਗਮ ਜੰਮੀ ਹੋਈ ਆ, ਉਹ ਹੌਲੀ ਹੌਲੀ ਸਾਡੀਆਂ ਦਵਾਈਆਂ ਬਾਹਰ ਕੱਢ ਕੇ ਤੁਹਾਨੂੰ ਤੰਦਰੁਸਤ ਕਰ ਦਿੰਦੀਆਂ ਨੇ।
ਕਿਆ ਬਾਤ ਹੈ ਜੈ।
ਦੇਖੋ ਫਰੂਕੀ ਸਾਹਿਬ, ਮੈਂ ਤੁਹਾਨੂੰ ਦੱਸਦਾ, ਜਿੱਦਾਂ ਹੁਣ ਸਾਈਨਸ ਤੁਹਾਨੂੰ ਦੇਖਿਆ ਵੀ ਹਜੇ ਨਵੀਂ ਆਪਾਂ ਨੂੰ ਹਨਾ ਬਿਮਾਰੀ ਸ਼ੁਰੂ ਹੋਈ ਆ, ਸ਼ੁਰੂਆਤ ਤੋਂ ਛਿੱਕਾਂ ਤੋਂ ਵੀ ਹੁੰਦੀ ਆ ਫਰੂਕੀ ਸਾਹਿਬ। ਜਦੋਂ ਅਸੀਂ ਨਹਾ ਕੇ ਕਈ ਵਾਰ ਬਾਹਰ ਆਉਂਦੇ ਆ, ਸਾਨੂੰ ਛਿੱਕਾਂ ਆਉਣੀਆਂ ਸ਼ੁਰੂ ਹੋ ਗਈਆਂ, ਨੱਕ 'ਚੋਂ ਪਾਣੀ ਆਉਣਾ ਸ਼ੁਰੂ, ਕਈਆਂ ਦੇ ਤਾਂ ਨੱਕ 'ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਰੇਸ਼ਾ ਪਤਲਾ ਜਿਹਾ ਆਊਗਾ, ਕਈਆਂ ਦੇ ਗਾੜਾ ਜਿਹਾ, ਕਈਆਂ ਦਾ ਨੱਕ ਬੰਦ ਹੋ ਜਾਂਦਾ, ਕਈਆਂ ਨੂੰ ਗਲੇ ਦੇ ਵਿੱਚ ਖਾਰਸ਼ ਹੋ ਕੇ ਖਾਂਸੀ ਆਉਣੀ ਸ਼ੁਰੂ ਹੋ ਜਾਂਦੀ ਆ। ਜੇ ਤੁਹਾਨੂੰ ਇਦਾਂ ਦੇ ਸਿੰਪਟਮ ਦਿਖਦੇ ਆ ਤਾਂ ਸਮਝ ਲਓ ਤੁਹਾਨੂੰ ਸਾਈਨਸ ਦੀ ਪ੍ਰੋਬਲਮ ਸ਼ੁਰੂ ਹੋ ਗਈ ਹਨਾ।
ਠੀਕ ਹੈ।
ਤੇ ਜਿਵੇਂ ਹੁਣ ਤੁਸੀਂ ਮੈਡਮ ਨੂੰ ਪੁੱਛਿਆ ਵੀ ਤੁਹਾਡੀ ਜਿਹੜੀ ਇਲੈਕਟ੍ਰੋਪੈਥੀ ਆ ਇਹ ਕੰਮ ਕਰ ਸਕਦੀ ਹੈ, ਹਾਂਜੀ ਬਿਲਕੁਲ ਕਰਦੀ ਆ। ਜੇ ਤੁਸੀਂ ਇਹਨਾਂ ਨੂੰ ਮੰਨ ਲਓ ਕੋਈ ਲੰਬੇ ਸਮੇਂ ਤੋਂ ਕੋਈ ਮੈਡੀਸਨ ਲੈ ਰਹੇ ਹੋ, ਜੇ ਤੁਸੀਂ ਉਹਦੇ ਨਾਲ ਯੂਜ਼ ਕਰਨੀ ਹੈ, ਇਹਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਨੈਚੁਰੋਪੈਥੀ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਹਦੇ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲੇ ਨੇ। ਇਹਦਾ ਫਰੂਕੀ ਸਾਹਿਬ ਇੱਕ ਏਜ ਦੇ ਅਕੋਰਡਿੰਗ, ਉਮਰ ਦੇ ਅਕੋਰਡਿੰਗ ਤੇ weight ਦੇ ਅਕੋਰਡਿੰਗ ਤੁਹਾਨੂੰ ਅਸੀਂ ਡ੍ਰੌਪਸ ਦੇਣੇ ਹੁੰਦੇ ਨੇ।
ਠੀਕ ਹੈ।
ਬੰਦੇ ਦਾ weight ਦੇਖ ਕੇ, ਬੰਦੇ ਦੀ ਉਮਰ ਦੇਖ ਕੇ, ਬੰਦੇ ਦੇ ਜਿੱਦਾਂ ਵੀ ਹੈ ਨਾ ਬਿਮਾਰੀ ਦੇ ਅਕੋਰਡਿੰਗ ਅਸੀਂ ਡ੍ਰੌਪਸ ਦੇਣੇ ਹੁੰਦੇ ਨੇ।
ਜਿਹੜੀ ਬਿਮਾਰੀ ਵਗੈਰਾ ਦੇ। ਠੀਕ ਹੈ।
ਜੇ ਹੁਣ ਉਮਰ ਦੇਖੋ, ਹੁਣ weight ਦੇ ਨਾਲ ਬਹੁਤ ਜ਼ਿਆਦਾ ਸੰਬੰਧਿਤ ਹੁੰਦੀਆਂ ਨੇ ਮੈਡੀਸਨ। ਜੇ ਆਪਾਂ weight ਦੇ ਹਿਸਾਬ ਨਾਲ ਮੈਡੀਸਨ ਦੇਵਾਂਗੇ, ਉਹਦੇ ਅਕੋਰਡਿੰਗ ਮੈਡੀਸਨ ਦੇਵਾਂਗੇ, ਕੰਮ ਵਧੀਆ ਕਰੂਗੀ। ਹੁਣ ਜੇ ਆਪਾਂ ਉਹਨੂੰ ਬਗੈਰ ਮਤਲਬ ਤੋਂ ਆਪਾਂ ਚੱਕ ਕੇ ਜੀ ਆਹ ਸਾਰਿਆਂ ਨੂੰ ਲੈ ਲੈ ਜੀ, ਆਵੇ ਤੂੰ ਵੀ 10 ਲੈ ਲੈ, ਤੂੰ 20 ਲੈ ਲੈ, ਤੂੰ 15 ਲੈ ਲੈ, ਉਹ ਨਹੀਂ ਮੈਡੀਸਨ ਕੰਮ ਕਰਦੀ।
ਠੀਕ ਹੈ। ਜੀ ਜੀ।
101% ਕੰਮ ਕਰਨ ਵਾਲੀ ਮੈਡੀਸਨ ਆ ਸਾਈਨਸ ਤੇ।
ਠੀਕ ਹੈ।
ਮੈਂ ਇਹ ਦਾਅਵੇ ਨਾਲ ਕਹਿ ਸਕਦਾ, ਮੈਂ ਲੋਕਾਂ ਤੇ ਰਿਜ਼ਲਟ ਲਏ ਨੇ। ਜੇ ਮੇਰੇ ਦੱਸੇ ਅਨੁਸਾਰ ਲੋਕ ਇਹ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ, ਮੈਡੀਸਨ ਦਾ ਇਸਤੇਮਾਲ ਕਰਦੇ ਨੇ, ਸਾਈਨਸ 101%, ਕਦੇ ਮੈਂ ਅੱਜ ਤੱਕ ਕਿਹਾ ਨਹੀਂ, 101% ਠੀਕ ਹੋ ਜਾਂਦੀ ਹੈ। ਜਿਨ੍ਹਾਂ ਨੂੰ ਦਮੇ ਦੀ ਪ੍ਰੋਬਲਮ ਆ ਉਹ ਵੀ ਠੀਕ ਹੋ ਜਾਂਦੀ ਆ, ਜਿਨ੍ਹਾਂ ਨੂੰ ਬਾਰ-ਬਾਰ ਨਜ਼ਲਾ ਜ਼ੁਕਾਮ ਆ ਉਹ ਵੀ ਠੀਕ ਹੋ ਜਾਂਦਾ।
ਠੀਕ ਹੈ।
ਇਹ ਕੀ ਲੈਣਾ ਤੁਹਾਨੂੰ ਮੈਂ ਦੱਸ ਦਿੰਦਾ। 50 ਗ੍ਰਾਮ ਹਲਦੀ ਲੈਣੀ ਆ, 25 ਗ੍ਰਾਮ ਮਿਰਚਾਂ ਲੈਣੀਆਂ ਨੇ, 100 ਗ੍ਰਾਮ ਤੁਸੀਂ ਬਦਾਮ ਲੈਣੇ ਨੇ।
ਠੀਕ ਹੈ।
ਇਹ ਤਿੰਨਾਂ ਨੂੰ ਇਕੱਠਾ ਕਰਕੇ ਇੱਕ ਮਰਦਬਾਨ ਵਿੱਚ ਕੱਚ ਦੇ ਵਿੱਚ ਭਰ ਕੇ ਰੱਖ ਲਓ। ਅੱਧਾ ਚਮਚ ਤੋਂ ਲੈ ਕੇ 1 ਚਮਚ ਤੱਕ ਰਾਤ ਨੂੰ ਕੋਸੇ ਪਾਣੀ ਨਾਲ ਲੈ ਕੇ ਸੌਂ ਜਾਓ ਤੁਸੀਂ, ਤੁਹਾਡੀ ਜਿਹੜੀ ਆ ਸਾਈਨਸ ਦੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ।
ਕਿਆ ਬਾਤ ਹੈ।
ਇੱਕ ਨਸੇ ਕਰਮ ਕਰਨ ਵਾਲਾ ਤੁਹਾਨੂੰ ਮੈਂ ਨੁਸਖਾ ਦੱਸਦਾ।
ਹੂੰ।
ਸਾਡੇ ਕੋਲੇ ਸਰੋਂ ਦਾ ਤੇਲ ਪਿਆ।
ਕੜਿਆ ਹੋਇਆ ਜੀ।
ਹਾਂਜੀ ਜੀ, ਕੱਚਾਪਨ ਧੂੰਆਂ ਜਿਹੜਾ ਉਹਦਾ ਖਤਮ ਹੋ ਜਾਂਦਾ, ਉਸ ਤੋਂ ਬਾਅਦ ਵਾਈਟ ਜਿਹੇ ਕਲਰ 'ਚ ਆ ਜਾਂਦਾ, ਇਹਦਾ ਕਲਰ ਖਤਮ ਹੋ ਜਾਂਦਾ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਗੈਸ ਨੂੰ ਸਲੋ ਕਰ ਲਓ, ਹਲਕਾ ਕਰਕੇ ਇਹਦੇ ਵਿੱਚ 5 ਗ੍ਰਾਮ 100 ਗ੍ਰਾਮ ਸਰੋਂ ਦਾ ਤੇਲ, 100 ml ਸਰੋਂ ਦਾ ਤੇਲ ਲੈ ਕੇ 5 ਗ੍ਰਾਮ ਤੁਸੀਂ ਉਹਦੇ ਵਿੱਚ ਜਿਹੜਾ ਚਿੱਟਾ ਨੂਣ ਘਰੇ ਆਮ ਯੂਜ਼ ਕਰਦੇ ਆ, 2 ਬੂੰਦਾਂ ਇੱਧਰ, 2 ਬੂੰਦਾਂ ਇੱਧਰਲੇ ਨੱਕ 'ਚ ਪਾ ਕੇ ਚੰਗੀ ਤਰ੍ਹਾਂ ਉੱਪਰ ਨੂੰ ਖਿੱਚਣਾ। 2 ਟਾਈਮ ਤੁਸੀਂ ਕਰ ਸਕਦੇ ਹੋ, ਬਰਸਾਤਾਂ ਦੇ ਟਾਈਮ 'ਚ ਨਹੀਂ ਕਰਨਾ ਇਹ, ਬਾਕੀ ਜਿਹੜੇ ਮੌਸਮ ਆ ਉਹਦੇ ਵਿੱਚ ਤੁਸੀਂ ਲੈ ਸਕਦੇ ਹੋ।
ਠੀਕ ਹੈ।
ਇਹਨੂੰ ਨਸੇ ਕਰਮ ਨਾਲ ਕਰੋ ਤੁਸੀਂ, ਤੁਹਾਡੀ ਬਿਮਾਰੀ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ।
ਕਿਆ ਬਾਤ।
ਮੈਂ ਤਾਂ ਤੁਹਾਨੂੰ ਦੱਸਿਆ ਫਾਰੂਕੀ ਸਾਹਿਬ, ਉਹ ਤਾਂ ਸੋਨੇ ਤੇ ਸੁਹਾਗਾ। ਉਹ ਤਾਂ ਜੇ ਤੁਸੀਂ ਅੰਮ੍ਰਿਤ ਆ ਇੱਕ, ਜੇ ਤੁਸੀਂ ਇਲੈਕਟ੍ਰੋਪੈਥੀ ਨੂੰ ਯੂਜ਼ ਕਰਦੇ ਹੋ, ਮੈਂ ਇਹ ਤੁਹਾਨੂੰ ਬਾਰ-ਬਾਰ ਕਹਿਣਾ, ਜਿਹੜਾ ਬੰਦਾ ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰਦਾ, ਇਸਤੇਮਾਲ ਕਰਦਾ, ਉਹਨੂੰ ਕਦੇ ਨਿਰਾਸ਼ ਕਰਦੀ ਹੋਈ ਨਹੀਂ ਇਲੈਕਟ੍ਰੋਪੈਥੀ।
ਠੀਕ ਹੈ। ਠੀਕ ਹੈ।
ਕੁਛ ਲੋਕ ਕਾਲੇ ਹੋ ਜਾਂਦੇ ਨੇ ਪਹਿਲੇ ਮਹੀਨੇ। ਮੰਨ ਲਓ ਜੇ ਤੁਹਾਨੂੰ ਬਹੁਤ ਜ਼ਿਆਦਾ ਪੁਰਾਣੀ, ਸਾਲਾਂ ਪੁਰਾਣੀ, 15-20 ਸਾਲ ਪੁਰਾਣੀ ਕੋਈ ਪ੍ਰੋਬਲਮ ਆ, ਜੇ ਪਹਿਲੇ ਮਹੀਨੇ ਤੁਹਾਨੂੰ ਕੁਛ ਰਿਜ਼ਲਟ ਮਿਲਦੇ ਤਾਂ ਉਹਨੂੰ ਬੰਦ ਨਾ ਕਰੋ।
ਜੀ। ਠੀਕ ਹੈ।
ਉਹਨੂੰ ਦੂਜੇ ਮਹੀਨੇ ਤੁਹਾਨੂੰ ਰਿਜ਼ਲਟ 100% ਦਊਗੀ ਮੈਡੀਸਨ, 60% ਆਊਗਾ ਆਰਾਮ, ਉਹਨੂੰ ਬੰਦ ਨਾ ਕਰੋ।
ਓਕੇ।
ਕਈ ਲੋਕ ਕੀ ਕਰਦੇ ਨੇ, ਕਾਲੇ ਹੋ ਜਾਂਦੇ ਨੇ, ਉਹ ਦੇਖੋ ਸਾਡੇ ਕੋਲ ਆਏ, ਜਾਨੂੰ ਕਿਸੇ ਹੋਰ ਦੀ ਵੀਡੀਓ ਹੋਈ, ਅਸੀਂ ਉਹਦੇ ਕੋਲ ਚਲੇ ਗਏ।
ਜੀ ਜੀ। ਹੂੰ।
ਉਹ ਕੀ ਹੁੰਦਾ ਫਿਰ ਅਸੀਂ ਡਾਕਟਰ ਬਦਲਦੇ ਰਹਿ ਜਾਂਦੇ ਆ, ਪਰ ਬਿਮਾਰੀ ਨਹੀਂ ਬਦਲੀ ਜਾਂਦੀ, ਪਰ ਡਾਕਟਰ ਬਦਲੇ ਜਾਂਦੇ ਨੇ।
ਓਕੇ। ਜੀ ਜੀ ਜੀ।
ਜੇ ਤੁਸੀਂ ਬਿਮਾਰੀ ਨੂੰ ਖਤਮ ਕਰਨਾ ਚਾਹੁੰਦੇ ਹੋ, ਜੜ੍ਹ ਚੋਂ ਖਤਮ ਕਰਨਾ ਚਾਹੁੰਦੇ ਹੋ, ਤਾਂ ਡਾਕਟਰ ਨਾ ਬਦਲੋ, ਇੱਕ ਡਾਕਟਰ ਤੋਂ ਇਲਾਜ ਕਰਾ ਕੇ ਸਹੀ ਤਰੀਕੇ ਨਾਲ ਆਪਣੀ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੋ।